ਨਾਭਾ ਦੀ ਦਾਣਾ ਮੰਡੀ 'ਚ ਬਹੁਤ ਹੀ ਵੱਡਾ ਪ੍ਰੋਗਰਾਮ ਨਿਰੰਕਾਰੀ ਮਿਸ਼ਨ ਦਾ, ਮਾਤਾ ਦੀਕਸ਼ਾ ਜੀ ਪਹੁੰਚੇ ਇੱਥੇ।
ਕਿਉਂਕਿ ਸਾਡੇ 'ਚ ਕੋਈ ਧਰਮ ਦੀ ਗੱਲ ਨਹੀਂ ਹੁੰਦੀ, ਕੋਈ ਜਾਤ ਦੀ, ਕੋਈ ਪਾਤ ਦੀ ਨਹੀਂ, ਸਾਰੀ ਏਕਤਾ ਦੀ ਜੋ ਹਿਊਮਨ ਬੀਇੰਗ ਦੀ ਗੱਲ ਹੁੰਦੀ ਹੈ।
ਸ਼ਰਨ ਤੇ ਵਾਰੀ ਤੈਨੂੰ ਪ੍ਰੀਤ ਵਿੱਚ ਵਾਰੀ ਹੋ ਕੇ ਨੱਚ ਲੈਣ ਦੇ ਮਨਾ ਠਹਿਰ ਮਨਾ ਗੁਰੂ ਬਚਨਾਂ ਦਾ ਰਸ ਲੈਣ ਦੇ ਮਨਾ ਠਹਿਰ। ਹੁੰਦੀ ਬੜੀ ਅਨਮੋਲ ਸਤ ਸੰਗ ਦੀ ਘੜੀਏ, ਹੁੰਦੀ ਬੜੀ ਅਨਮੋਲ ਸਤ ਸੰਗ ਦੀ ਘੜੀਏ, ਹੋਰ ਕੰਮਾਂ ਕਾਰਾਂ ਮਰ ਬੜੀਏ, ਬਾਕੀ ਸਾਰੀਆਂ ਹੀ ਸੋਚਾਂ, ਬਾਕੀ ਸਾਰੀਆਂ ਹੀ ਸੋਚਾਂ। ਮਨਾ ਠਹਿਰ, ਮਨਾ ਠਹਿਰ, ਗੁਰੂ ਬਚਨਾਂ ਦਾ ਰਸ ਲੈਣ ਦੇ ਮਨਾ ਠਹਿਰ।
उधर से ही आना पड़ेगा। हाँ, शॉर्ट लेने, शॉर्ट बना
ਮਨਾ ਤੇਰੇ ਪਿੱਛੇ ਲੱਗ ਸਦਾ ਖਾਦਾ ਏ ਮੈਂ ਧੋਖਾ, ਮਨਾ ਤੇਰੇ ਪਿੱਛੇ ਲੱਗ ਸਦਾ ਖਾਦਾ ਏ ਮੈਂ ਧੋਖਾ, ਗੁਰੂ ਚਰਨਾਂ 'ਚ ਹੁੰਦਾ ਹੈ। ਮਨਾ ਠਹਿਰ, ਗੁਰੂ ਚਰਨਾਂ ਦਾ ਰਸ ਲੈਣ ਦੇ ਮਨਾ ਠਹਿਰ, ਗੁਰੂ ਬਚਨ ਆਨੰਦ ਹੀ ਅਨੋਖਾ। ਇਹਨਾਂ ਪਲਾਂ ਨੂੰ ਹਟਾ ਕੇ, ਇਹਨਾਂ ਪਲਾਂ ਨੂੰ ਹਟਾ ਕੇ ਮੈਨੂੰ ਹੱਸ ਲੈਣ ਦੇ ਮਨਾ ਠਹਿਰ, ਮਨਾ ਠਹਿਰ, ਚਰਨਾਂ ਦਾ ਰਸ ਲੈਣ ਦੇ। ਸਤਿਗੁਰੂ ਦਾ।
ਗਿਆਨ ਤੇਰੇ ਵਿੱਚ ਹੈ ਵਸਾਉਣਾ, ਸਤਿਗੁਰੂ ਦਾ ਗਿਆਨ ਤੇਰੇ ਵਿੱਚ ਹੈ।
ਭਾਵੇਂ ਸਭਨਾਂ ਦੀ ਕਲਮ ਬਣਾਈ ਹੋਵੇ, ਅਲਮਸਤ ਲਿਖਾਂ ਕੀ ਸਿਫਤ ਤੇਰੀ, ਮੈਂ ਸਿਫਤ ਤੇਰੀ, ਜਿਹਦੀ ਆਪ ਤੂੰ ਸਿਫਤ ਬਣਾਈ ਹੋਵੇ।
ਰਸ ਲੈਣ ਦੇ ਮਨਾ ਠਹਿਰ, ਮਨਾ ਠਹਿਰ, ਮਨਾ ਠਹਿਰ, ਗੁਰੂ ਬਚਨਾਂ ਦਾ ਰਸ ਲੈਣ ਦੇ ਮਨਾ ਠਹਿਰ, ਗੁਰੂ ਬਚਨਾਂ ਦਾ ਰਸ ਲੈਣ ਦੇ ਮਨਾ ਠਹਿਰ।
ਪਿਆਰ ਨਾਲ ਕਹਿਣਾ ਜੀ, ਧੰਨ ਨਿਰੰਕਾਰ ਜੀ। ਪਿਆਰ ਸੇ ਬੋਲੋ ਪਿਆਰਿਓ, ਧੰਨ ਨਿਰੰਕਾਰ ਜੀ। ਦਾਸ ਨੇ ਸਮਾਜ ਸੇਵੀ MLA ਸਾਹਿਬ, ਇਹਨਾਂ ਨੇ ਸਤਿਗੁਰੂ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸੱਚੇ ਪਾਤਸ਼ਾਹ ਇਹ ਆਪਣੇ ਚਰਨਾਂ 'ਚ ਸਾਨੂੰ ਵੀ, ਇਹਨਾਂ ਨੂੰ ਵੀ, ਸਾਰਿਆਂ ਨੂੰ ਲਾਈ ਰੱਖੇ। ਪਿਆਰ ਸੇ ਕਹਿਣਾ ਜੀ, ਧੰਨ ਨਿਰੰਕਾਰ ਜੀ। ਦਾਸ ਨੇ ਜਿਸ ਤਰ੍ਹਾਂ ਬੇਨਤੀ ਕੀਤੀ ਭੈਣ।
ਮੇਰੇ ਦਾਤਾ ਦੀ ਸਿਫਤ ਨਾ ਲਿਖੀ ਜਾਵੇ। ਯਾਰ ਬਣਿਆ ਤੈਨੂੰ ਚਰਨੀ ਲਾਇਆ, ਤੂੰ ਕਰਮ ਕਮਾਇਆ, ਰਹਿਮਤ ਦੀਆਂ ਲਾਈਆਂ ਝੜੀਆਂ, ਕੀਤੀਆਂ ਨੇ ਰਹਿਮਤਾਂ ਦਇਆ। ਸ਼ਰਨ ਜਹੇ ਕਰ ਸਜਦਾ ਕਹਿੰਦੇ, ਵੇ ਤੂੰ ਘਰ ਦਿਖਲਾਇਆ ਰੱਬ ਮਾਣੀ ਸੁਣ ਲੈ ਅਰਜ਼ੋਈ ਹਾਂ, ਜਦ ਘਾਟ ਨਾ ਕੋਈ, ਸੁਣ ਲੈ ਅਰਜ਼ੋਈ ਜਦ ਘਾਟ ਨਾ ਕੋਈ।
ਇਹ ਤੋਂ ਸਾਈਡ ਤੋਂ ਆਉਂਦੀ ਨਾ, ਕੈਮਰੇ ਦੇ ਵਿੱਚ ਆਉਂਦੇ ਪਏ, ਪਿੱਛੇ ਹੋ ਕੇ ਬਣਾ।
ਕੀਤੀਆਂ ਨੇ ਰਹਿਮਤਾਂ ਬੜੀਆਂ, ਕੀਤੀਆਂ ਨੇ ਰਹਿਮਤਾਂ ਦਾਤਾਰ ਬੜੀਆਂ, ਸਾਨੂੰ ਚਰਨੀ ਲਾਇਆ, ਤੂੰ ਕਰਮ ਕਮਾਇਆ, ਚਰਨੀ ਲਾਇਆ, ਤੂੰ ਕਰਮ ਕਮਾਇਆ, ਰਹਿਮਤ ਦੀਆਂ ਲਾਈਆਂ ਝੜੀਆਂ, ਕੀਤੀਆਂ ਨੇ ਰਹਿਮਤਾਂ ਤੇਰਾ ਮੈਂ ਪਾਇਆ, ਹੋ ਗਈ ਮੈਂ ਕਰਮਾਂ ਵਾਲੀ। ਦਿਲ ਮੇਰੇ ਨੂੰ, ਹਾਂ ਦਿਲ ਮੇਰੇ
ਅੱਜ ਨਾਭਾ ਦੇ ਵਿੱਚ, ਨਾਭਾ ਦੀ ਦਾਣਾ ਮੰਡੀ 'ਚ ਬਹੁਤ ਹੀ ਵੱਡਾ ਪ੍ਰੋਗਰਾਮ ਨਿਰੰਕਾਰੀ ਮਿਸ਼ਨ ਦਾ, ਮਾਤਾ ਸਦੀਕਸ਼ਾ ਜੀ ਪਹੁੰਚੇ ਇੱਥੇ। ਉਹਨਾਂ ਨੂੰ ਜੀ ਆਇਆਂ ਨੂੰ ਨਾਭਾ ਸ਼ਹਿਰ ਦੇ ਵਿੱਚ ਪਹੁੰਚੇ ਆ ਔਰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਕੇ ਉਹ ਆਪਣੇ ਸੰਗਤ ਦਾ ਆਨੰਦ ਲੈ ਰਹੀ ਆ ਔਰ ਪ੍ਰਵਚਨ ਸਟੇਜ ਤੋਂ ਜਿਹੜੇ ਸੁਣ ਰਹੇ ਨੇ, ਉਹ ਤੋਂ ਬਹੁਤ ਸਾਰੀ ਸਿੱਖਿਆ ਲੈ ਰਹੇ ਨੇ ਔਰ ਬਹੁਤ ਹੀ ਪੁਖਤਾ ਪ੍ਰਬੰਧ ਲੰਗਰ ਦੇ, ਸੰਗਤ ਦੇ ਬੈਠਣ ਵਾਸਤੇ। ਬੇਸ਼ੱਕ ਇੰਦਰ ਦੇਵਤਾ ਜ਼ਿਆਦਾ ਮਿਹਰਬਾਨ ਹੋ ਕੇ ਜੇ ਬਰਸਾਤ ਹੋ ਰਹੀ ਹੈ, ਪਰ ਉਸ ਦੇ ਬਾਵਜੂਦ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਸੰਗਤ ਜਿਹੜੀ ਇੱਥੇ ਪਹੁੰਚੀ ਔਰ ਪ੍ਰਸ਼ਾਸਨ ਵੱਲੋਂ ਬਹੁਤ ਹੀ ਅੱਛੇ ਪ੍ਰਬੰਧ ਕੀਤੇ ਗਏ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਇਸ ਗੱਲ।
ਐਕਚੁਅਲੀ ਪਹਿਲੀ ਵਾਰ ਨਹੀਂ ਹੋ ਰਿਹਾ, ਪਹਿਲਾਂ ਬਾਬਾ ਹਰਦੇਵ ਸਿੰਘ ਜੀ 2008 ਚ ਆਏ ਸੀ। ਇਹ ਹਜੂਰ ਮਾਤਾ ਜੀ ਜਦ ਤੋਂ ਗੁਰਗੱਦੀ ਤੇ ਬੈਠੇ ਨੇ, ਉਸ ਤੋਂ ਬਾਅਦ ਇਹਨਾਂ ਦਾ ਪਹਿਲਾ ਪ੍ਰੋਗਰਾਮ ਹੋ ਰਿਹਾ, ਜਿਹੜਾ ਕਿ ਨਾਭੇ ਵਿੱਚ 16 ਸਾਲ ਬਾਅਦ ਹੋ ਰਿਹਾ।
ਕਿੰਨੀ ਕੁ ਸੰਗਤ ਪਹੁੰਚ ਰਹੀ ਹੈ?
ਸੰਗਤ ਦਾ ਮੀਂਹ ਕਰਕੇ ਜਿਹੜਾ ਥੋੜ੍ਹਾ ਜਿਹਾ ਘੱਟ ਜਾਏਗੀ, ਅਦਰਵਾਈਜ਼ ਪਹਿਲਾਂ 50,000 ਦੇ ਕਰੀਬ ਸਾਡਾ ਐਸਟੀਮੇਟ ਸੀ, ਫਿਰ ਵੀ ਅੱਜ ਵੀ ਜਿਹੜੀ ਹੈ ਹੁਣ 20,000 ਦੇ ਕਰੀਬ ਤਾਂ ਹੋਏਗੀ ਇਸ।
ਮਾਨਵਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਇਹ ਤਾਂ ਮਾਨਵਤਾ ਦਾ ਸੰਦੇਸ਼ ਹਜ਼ੂਰ ਮਾਤਾ ਜੀ ਦੇਣ ਆਏ ਨੇ ਸਾਰੀ ਮਾਨਵਤਾ ਨੂੰ, ਕਿਉਂਕਿ ਸਾਡੇ 'ਚ ਕੋਈ ਧਰਮ ਦੀ ਗੱਲ ਨਹੀਂ ਹੁੰਦੀ, ਕੋਈ ਜਾਤ ਦੀ, ਕੋਈ ਪਾਤ ਦੀ ਨਹੀਂ, ਸਾਰੀ ਏਕਤਾ ਦੀ ਜੋ ਹਿਊਮਨ ਬੀਇੰਗ ਦੀ ਗੱਲ ਹੁੰਦੀ ਹੈ ਵੀ ਨਰ ਜੋ ਹੈ ਉਹ ਨਾਰਾਇਣ ਹੈ।